ਸਾਡੇ ਨਾਲ ਨਛੱਤਰ ਸਿੰਘ ਜੀ ਹੈਗੇ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ, ਕਿੰਨੀ ਕੁ ਜ਼ਮੀਨ ਹੈਗੀ ਆ, ਅੰਦਰ ਤੁਹਾਡਾ ਸਮਾਨ ਕਿੰਨਾ ਕੁ ਹੈਗਾ। ਸਤਿ ਸ਼੍ਰੀ ਅਕਾਲ ਭਾਜੀ।
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਡੇ ਤਿੰਨਾਂ ਭਰਾਵਾਂ ਜੀ ਚੌਵੀ ਪੱਚੀ ਕਿੱਲੇ ਆ ਜ਼ਮੀਨ, ਜਿਹੜਾ ਪਾਣੀ ਨਾਲ ਹੁਣ ਇਸ ਵਕਤ ਪੱਠਾ ਵੀ ਨਹੀਂ ਹੈਗਾ, ਮੱਝਾਂ ਨੂੰ ਘਾਹ ਖੜੀਆਂ ਸਾਰਾ
ਜੀ ਜੀ। ਓਕੇ, ਖਤਮ ਹੋ ਗਿਆ। ਜਿੱਦਾਂ ਤੁਹਾਡਾ ਘਰ ਵੀ ਵਿੱਚ ਹੀ ਹੈਗਾ, ਸਾਰਾ ਕੁਝ ਵਿੱਚ ਆ, ਪਾਣੀ ਦੇ ਵਿੱਚ ਹੈਗਾ, ਸਮਾਨ ਨੂੰ ਕੱਢਿਆ ਤੁਸੀਂ ਕਿ ਨਹੀਂ ਕੱਢਿਆ ਜੀ?
ਨਹੀਂ ਜੀ, ਸਮਾਨ ਵੀ ਅੰਦਰ ਹੀ ਪਿਆ ਹਜੇ, ਸਮਾਨ ਕਿੱਥੇ ਕੱਢਣ ਦਿੱਤਾ ਇਹਨੇ, ਪਾਣੀ ਨੇ ਨਹੀਂ ਕੱਢਣ ਦਿੱਤਾ।
ਨਹੀਂ ਕੱਢਣ ਦਿੱਤਾ।
ਹਾਂ ਜੀ।
ਜਿੱਦਾਂ ਉਹ ਸਰਕਾਰ ਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਵੀ ਪਾਣੀ ਪਿੱਛੋਂ ਛੱਡ ਰਹੇ ਹੈਗੇ ਆ, ਤਾਂ ਤੁਹਾਨੂੰ ਇਦਾਂ ਦਾ ਕੋਈ ਇਨਫੋਰਮੇਸ਼ਨ ਮਿਲੀ ਸੀ ਇੱਥੇ ਕਿ ਵੀ ਪਾਣੀ ਆ ਰਿਹਾ, ਵੀ ਅਸੀਂ ਆਪਣਾ ਸਮਾਨ ਸੇਫ ਚਾਹੀਏ?
ਨਹੀਂ ਜੀ, ਸਾਨੂੰ ਕੋਈ ਨਹੀਂ ਮਿਲੀ ਹੈਗੀ, ਹੁਣ ਆ ਕੇ ਨਹੀਂ ਮਿਲੀ, ਨਾ ਸਾਨੂੰ ਉੱਨੀ ਚ ਮਿਲੀ ਆ, ਨਾ ਸਾਨੂੰ ਤੇਈ ਚ ਮਿਲੀ ਆ।
ਅੱਛਾ ਜੀ।
ਨਾ ਸਾਨੂੰ ਨਾ ਉੱਨੀ ਚ ਖਰਾਬਾ ਮਿਲਿਆ, ਨਾ ਤੇਈ ਚ ਮਿਲਿਆ, ਹੁਣ ਆ ਗਿਆ ਪੱਚੀ। ਇਹ ਵੀ ਸਰਕਾਰਾਂ ਦੇ ਦੇਖੋ, ਪਾਣੀ ਤਾਂ ਹੁਣ ਲੰਘਣਾ ਹੀ ਆ, ਜਾਂ ਬਾਰਿਸ਼ ਨਹੀਂ ਹਟੀ ਤਾਂ ਬੱਦਲ ਫਟੀ ਜਾਂਦੇ ਆ, ਸਰਕਾਰ ਵੀ ਹੁਣ ਕੀ ਕਰੂਗੀ, ਇਹ ਵੀ ਗੱਲ ਆ ਨੇ।
ਠੀਕ ਆ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਆਇਆ ਤੁਹਾਡੀ ਦਸ ਲੈਣ ਕੋਈ?
ਨਹੀਂ, ਸਾਡੇ ਕੋਲੇ ਨਹੀਂ ਆਇਆ ਜੀ ਹਜੇ ਤਾਈਂ, ਕੋਈ ਨਹੀਂ ਆਇਆ ਹੈਗਾ।
ਕੋਈ ਨਹੀਂ ਆਇਆ।
ਹਾਂਜੀ, ਕੋਈ ਨਹੀਂ ਆਇਆ।
ਕੋਈ ਕੋਈ ਸਹਾਇਤਾ ਮਿਲੀ, ਕੋਈ ਐਨਜੀਓ ਵਗੈਰਾ ਆਇਆ, ਕੋਈ ਪਸ਼ੂਆਂ ਲਈ ਪੱਠੇ ਲੈ ਕੇ ਜਾਂ ਪਾਣੀ?
ਨਹੀਂ ਨਹੀਂ, ਕੋਈ ਕੋਈ ਨਹੀਂ ਆਇਆ ਜੀ ਹਜੇ ਕੋਈ। ਪੱਠੇ ਆ ਮੱਝਾਂ ਭੁੱਖੀਆਂ ਖੜੀਆਂ ਜੀ ਹਜੇ ਵੀ, ਤੇ ਰਾਤ ਦੀਆਂ ਭੁੱਖੀਆਂ ਨੇ, ਆਪ ਭੱਜੇ ਫਿਰਦੇ ਆ ਬੱਚੇ।
ਓਕੇ ਓਕੇ
ਤੇ ਉਹ ਬੇਸ਼ੱਕ ਦੀ ਤੁਸੀਂ ਡੇਰੇ ਜਾ ਸਕਦੇ ਹੋ, ਡੇਰਾ ਦੇਖ ਲਓ ਜਾ ਕੇ, ਸਾਡਾ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਸਮਾਨ ਸਾਡਾ ਅੰਦਰ ਹੀ ਪਿਆ ਹਜੇ ਤਾਈਂ ਤਾਂ।
ਓਕੇ, ਠੀਕ ਹੈ ਜੀ, ਠੀਕ ਹੈ।
ਹਾਂ।
ਇਹ ਸਨ ਸਾਡੇ ਨਾਲ ਨਛੱਤਰ ਸਿੰਘ ਜੀ। ਉਹਨੇ ਕਿਹਾ ਹੈ ਕਿ ਸਾਡੇ ਜਿਹੜੇ ਪਸ਼ੂ ਹੈਗੇ ਆ ਉਹ ਵੀ ਚਾਰੇ ਤੋਂ ਜਿਹੜੇ ਭੁੱਖੇ ਖੜੇ ਹੈਗੇ ਆ, ਔਰ ਸਾਡੀ ਜਿਹੜੇ ਐਨਜੀਓ ਹੈਗੇ ਆ, ਜਿਹੜੇ ਐਨਜੀਓ ਚਲਾਉਂਦੇ ਹੈਗੇ ਆ, ਸਮਾਜ ਸੇਵੀ ਲੋਕ ਹੈਗੇ, ਉਹਨਾਂ ਨੂੰ ਬੇਨਤੀ ਹੈਗੀ ਆ ਕਿ ਜਿਹੜਾ ਸਤਲੁਜ ਦਰਿਆ ਦਾ ਬੰਨ੍ਹ ਹੈਗਾ ਆਲੋਵਾਲ ਸਾਈਡ ਨੂੰ, ਜਿਹੜਾ ਭੋਲਿਆ ਸਾਈਡ ਨੂੰ ਹੈਗਾ, ਉਸ ਦੇ ਉੱਤੇ ਬਹੁਤ ਸਾਰੇ ਪਰਿਵਾਰ ਇਦਾਂ ਦੇ ਬੈਠੇ ਹੈਗੇ ਜਿਨ੍ਹਾਂ ਦਾ ਸਮਾਨ ਜਿਹੜਾ ਦਰਿਆ ਦੇ ਵਿੱਚ ਰਹਿ ਗਿਆ ਹੈਗਾ, ਪਰਿਵਾਰ ਜਿਹੜਾ ਹੈਗਾ ਸਾਰਾ ਬਾਹਰ ਨਿਕਲ ਕੇ ਬੈਠਾ ਹੈਗਾ ਬੰਨ੍ਹ ਦੇ ਉੱਤੇ। ਸਾਡੀ ਸਾਰੇ ਐਨਜੀਓ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦੀ ਜ਼ਰੂਰ ਸਹਾਇਤਾ ਆਣ ਕੇ ਕਰੋ। ਜਿਹੜੇ ਇਹਨਾਂ ਦੇ ਡੰਗਰ ਭੁੱਖੇ ਖੜੇ ਗਏ, ਉਹਨਾਂ ਲਈ ਚਾਰਾ ਵੀ ਲੈ ਕੇ ਆਓ, ਪੀਣ ਲਈ ਪਾਣੀ ਵੀ ਲੈ ਕੇ ਆਓ, ਔਰ ਖਾਣ ਲਈ ਜੋ ਹੋਰ ਰਸਦ ਹੈਗੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਪਹੁੰਚਾਇਆ ਪਹੁੰਚਾਈ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪ੍ਰਭਪਾਲ ਤੇ ਤੁਸੀਂ ਦੇਖ ਰਹੇ ਹੋ AP NEWS PUNJABI। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਆ, ਬਰਸਾਤ ਹੋਣ ਦੇ ਨਾਲ ਜਿਹੜੇ ਹਾਲਾਤ ਆ ਪਿੰਡਾਂ ਦੇ ਔਰ ਸ਼ਹਿਰਾਂ ਦੇ, ਔਰ ਜਿਹੜੇ ਜ਼ਮੀਨਦਾਰ ਹੈਗੇ ਆ ਲੋਕ, ਉਹ ਜਿਹੜੇ ਸਤਲੁਜ ਦਰਿਆ ਦੇ ਆਸੇ-ਪਾਸੇ ਬੈਠੇ ਹੈਗੇ ਆ, ਕਾਫੀ ਬਦ ਤੋਂ ਬੱਤਰ ਨਜ਼ਰ ਆ ਰਹੇ ਹੈਗੇ ਆ। ਤਾਜ਼ਾ ਸਥਿਤੀ ਅੱਜ ਇਹੋ ਜਿਹੀ ਹੈਗੀ ਆ ਕਿ ਫਿਲੌਰ ਸਤਲੁਜ ਦਰਿਆ ਦੇ ਵਿੱਚ ਨੱਬੇ ਹਜ਼ਾਰ ਜਿਹੜਾ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਹੈਗਾ, ਮਿਤੀ ਦੋ ਸਤੰਬਰ ਵੀਹ ਸੌ ਪੱਚੀ। ਤੇ ਇਹ ਵੀ ਦੱਸ ਦਈਏ ਕਿ ਹੁਣ ਅਸੀਂ ਖੜੇ ਆ ਫਿਲੌਰ ਸ਼ਨੀਗਾਮ ਮੰਦਰ ਦੇ ਕੋਲ, ਜਿੱਥੇ ਕਿ ਕਿਸਾਨ ਭਰਾ ਆਪਣੇ ਕੋਲ ਹੈਗੇ ਆ ਜਿਨ੍ਹਾਂ ਦੇ ਖੇਤ ਜਿਹੜੇ ਆ ਸਤਲੁਜ ਦਰਿਆ ਦੇ ਵਿੱਚ ਹੈਗੇ ਆ, ਝੋਨਾ ਬੀਜ ਝੋਨੇ ਦੀ ਫਸਲ ਬੀਜੀ ਹੋਈ ਆ। ਕਾਫੀ ਹੱਦ ਤੱਕ ਉਹ ਜਿਹੜੀ ਆ ਝੋਨੇ ਦੀ ਫਸਲ ਡੁੱਬ ਚੁੱਕੀ ਹੈਗੀ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੋ ਜਿਹੇ ਹਾਲਾਤ ਹੈਗੇ ਭਾਜੀ, ਪਾਣੀ ਕਿੰਨੇ ਵਜੇ ਆਇਆ ਹੈਗਾ, ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਹੈਗਾ, ਕਿੰਨਾ ਕੁ ਘਟਿਆ ਹੈਗਾ। ਸਾਡੇ ਨਾਲ ਪਿਆਰਾ ਸਿੰਘ ਜੀ ਹੈਗੇ ਆ ਪਿੰਡ ਰਾਮਗੜ੍ਹ ਤੋਂ, ਉਹਨਾਂ ਦੀ ਜ਼ਮੀਨ ਇੱਥੇ ਸਤਲੁਜ ਦਰਿਆ ਦੇ ਵਿੱਚ ਹੈਗੀ ਆ, ਉਹਨਾਂ ਦੇ ਜਿਹੜੀ ਆ ਝੋਨੇ ਦੀ ਫਸਲ ਹੈਗੀ ਆ ਉਹਨੇ ਬੀਜੀ ਹੈਗੀ ਆ।
ਅ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਈ, ਜਿਹੜਾ ਸਤਲੁਜ ਦਰਿਆ ਦੇ ਵਿੱਚ ਤੁਹਾਡੀ ਜ਼ਮੀਨ ਹੈਗੀ ਆ, ਠੀਕ ਆ, ਕਿੰਨੇ ਕੁ ਖੇਤ ਹੈਗੇ ਭਾਜੀ?
ਹਾਂਜੀ, ਆਪਣੇ ਸਾਢੇ ਕੁ ਨੌ ਦਸ ਖੇਤ ਹੈਗੇ ਆ।
ਦਸ ਖੇਤ।
ਹਾਂਜੀ।
ਕਿਹੜੀ ਫਸਲ ਬੀਜੀ ਭਾਜੀ ਆਪਾਂ?
ਝੋਨਾ ਹੀ ਬੀਜਿਆ ਸਾਰੇ।
ਠੀਕ ਆ। ਤੇ ਜਿਹੜਾ ਪਾਣੀ ਦਾ ਫਲੋ ਪਿੱਛੋਂ ਆ ਰਿਹਾ ਸਤਲੁਜ ਦਰਿਆ ਦਰਿਆ ਜਿਹੜਾ ਪਾਣੀ ਹੈਗਾ ਸ- ਭਾਖੜਾ ਡੈਮ ਤੋਂ ਛੱਡਿਆ ਹੈਗਾ, ਤੁਹਾਨੂੰ ਪਹਿਲਾਂ ਦੱਸਿਆ ਸੀ ਨਹੀਂ ਵੀ ਅਸੀਂ ਪਾਣੀ ਛੱਡ ਰਹੇ ਹਾਂ?
ਹਾਂਜੀ, ਇਹਦਾ ਮੀਂਹ ਤਾਂ ਸਿਰ ਤੇ, ਜਿਹਦਾ ਮੀਂਹ ਹੁਣ ਹਟਿਆ ਨਹੀਂ ਹੈਗਾ, ਜਿਹਦਾ ਲਗਾਤਾਰ ਪਈ ਜਾਂਦਾ, ਸਾਰਿਆਂ ਨੂੰ ਪਤਾ ਵੀ।
ਵੈਸੇ ਪ੍ਰਸ਼ਾਸਨ ਨੇ ਤੁਹਾਨੂੰ ਦੱਸਿਆ ਸੀਗਾ?
ਹਾਂਜੀ, ਸੁਨੇਹੇ ਸਾਨੂੰ ਮਿਲ ਗਏ ਸੀਗੇ।
ਠੀਕ ਆ।
ਹਾਂਜੀ, ਰਾਤੀ ਜਿੱਦਾਂ ਦਸ ਕੁ ਵਜੇ ਦਰਿਆ ਤੋਂ ਬਾਹਰ ਜਦੋਂ ਨਿਕਲਣ ਲੱਗਾ ਪਾਣੀ, ਤਾਂ ਮਤਲਬ ਤਿੰਨ ਕੁ ਵਜੇ ਦਾ ਖੇਤਾਂ 'ਚ ਮੈਂ ਦੋ ਦੋ ਫੁੱਟ ਹੋ ਗਏ ਪਾਣੀ ਹੋ ਗਏ।
ਰਾਤੀ ਕਿੰਨੇ ਕੁ ਵਜੇ ਭਾਜੀ ਪਾਣੀ ਆਇਆ? ਅੱਛਾ ਜੀ। ਅੱਛਾ, ਠੀਕ ਆ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਆਇਆ ਇੱਥੇ ਕੋਈ ਦੇਖਣ?
ਹੂੰ ਨਹੀਂ, ਹਜੇ ਨਹੀਂ ਕੋਈ ਉਹਦਾ ਆਏ ਸੀ, ਐਸ ਐਚ ਓ ਸਾਹਿਬ ਫਿਲੌਰ ਵਾਲੇ ਆਏ ਸੀਗੇ, ਤੇ ਉਹ ਸਾਰਾ ਦੇਖ ਕੇ ਗਏ ਆ।
ਜੀ।
ਕੋਈ ਨਾ ਕਹਿੰਦੇ
ਤੇ ਇਹ ਵਿੱਚ ਕੋਈ ਘਰ ਵਗੈਰਾ ਤਾਂ ਨਹੀਂ ਸੀ ਤੁਹਾਡਾ ਕੋਈ ਇੱਥੇ?
ਹੈਗੇ, ਉੱਥੇ ਰਹਿੰਦੇ ਸੀਗੇ ਅਸੀਂ।
ਉਹ ਅੱਛਾ, ਰਹਿੰਦੇ ਸੀ।
ਹੂੰ।
ਤੇ ਭਾਈ ਤੁਹਾਡਾ ਸਮਾਨ ਵਗੈਰਾ ਸੀ ਜਿਹੜਾ ਘਰ ਦਾ ਉਹ?
ਸਮਾਨ ਥੋੜ੍ਹਾ ਬਹੁਤਾ ਕੱਢ ਲਿਆ, ਬਾਕੀ ਵਿੱਚ ਹੀ ਰਹਿ ਗਿਆ, ਪਾਣੀ ਜਦੋਂ ਆ ਗਿਆ ਯਕਦਮ ਹੀ ਆ ਗਿਆ।
ਅੱਛਾ, ਵਿੱਚ ਹੀ ਰਹਿ ਗਿਆ ਨਾ।
ਹੂੰ।
ਕਿਸੇ ਨੇ ਕੋਈ ਹੈਲਪ ਵਗੈਰਾ ਨਹੀਂ ਕੀਤੀ?
ਜਿਹੜਾ ਕੱਢਣ ਵਾਲਾ ਸੀ ਮੋਟਾ ਮੋਟਾ ਕੱਢ ਲਿਆ ਸੀ ਇੱਦਾਂ, ਬਾਕੀ ਚਲੋ ਛੋਟਾ ਮੋਟਾ ਉੱਥੇ ਇੱਧਰ ਉੱਧਰ ਕਰ ਦਿੱਤਾ, ਉੱਚਾ ਨੀਵਾਂ ਕਰਦਾ।
ਓਕੇ। ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡੇ ਭਾਈ?
ਬਾਕੀ ਝੋਨੇ ਦਾ ਹੀ ਆ, ਦੇਖੋ ਝੋਨਾ ਡੁੱਬਿਆ ਪਿਆ ਸਾਰਾ ਪਾਣੀ 'ਚ ਸਾਰੇ ਇੱਧਰਲੇ ਪਾਸੇ।
ਜੀ ਜੀ
ਤੇ ਬਾਕੀ ਹੁਣ ਜੇ ਤਾਂ ਘਟ ਜੂਗਾ ਫਿਰ ਤਾਂ ਬਚਾਅ ਹੈਗਾ ਆ, ਜੇ ਮਤਲਬ ਵਧਿਆ ਫਿਰ ਨੁਕਸਾਨ ਬਹੁਤ ਜ਼ਿਆਦਾ ਆ।
ਜੀ, ਠੀਕ। ਹੋਰ ਇੱਥੇ ਕਿੰਨੇ ਕੁ ਪਰਿਵਾਰ ਰਹਿੰਦੇ ਸੀ ਆਸੇ ਪਾਸੇ ਤੁਹਾਡੇ ਭਾਈ?
ਨਹੀਂ, ਹੋਰ ਇੱਥੇ ਸਾਰੇ ਆਪਣੇ ਆਪਣੇ ਪਿੰਡਾਂ 'ਚ ਹੀ ਰਹਿੰਦੇ ਜ਼ਿਆਦਾ।
ਓਕੇ
ਉਹ ਗੇੜਾ ਗੂੜਾ ਮਾਰਨ ਆਉਂਦੇ ਝੋਨੇ ਦਾ ਜਿੱਦਾਂ ਆਪਣਾ ਦੇਖਣੇ, ਅਸੀਂ ਇੱਥੇ ਰਹਿੰਦੇ ਆਪਾਂ।
ਓਕੇ, ਤੁਸੀਂ ਰਹਿੰਦੇ ਸੀ ਇਕੱਲੇ ਇੱਥੇ ਜਾਣੀ ਕਿ? ਠੀਕ ਆ। ਕਿੰਨੇ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਇੱਥੇ ਪਾਣੀ ਆਇਆ?
ਹੂੰ, ਉਹ ਦੋ ਕੁ ਜਣੇ ਰਹਿੰਦੇ, ਬਾਕੀ ਤਾਂ ਘਰੇ ਚੱਲ ਜਾਂਦੇ ਆ ਰਾਤ ਨੂੰ।
ਸੁਰੱਖਿਅਤ ਬਾਹਰ ਆ ਗਏ ਸਾਰੇ ਨਾ?
ਹਾਂ।
ਠੀਕ ਆ। ਅ, ਇਹ ਸਨ ਸਾਡਾ ਨਾਮ ਪਿਆਰਾ ਸਿੰਘ ਜੀ, ਜਿਨ੍ਹਾਂ ਦੀ ਜ਼ਮੀਨ ਇੱਥੇ ਅੱਠ ਸੌ ਦਸ ਖੇਤ ਹੈਗੇ ਆ। ਉਹਨੇ ਕਿਹਾ ਕਿ ਰਾਤੀ ਦੋ ਤਿੰਨ ਵਜੇ ਦੇ ਕਰੀਬ ਜਿਹੜਾ ਪਾਣੀ ਦਾ ਫਲੋ ਵਧਿਆ ਹੈਗਾ, ਸਾਡਾ ਸਮਾਨ ਥੋੜਾ ਜਿਹਾ ਅਸੀਂ ਕੱਢ ਲਿਆ ਬਾਹਰ ਤੇ ਥੋੜਾ ਜਿਹਾ ਵਿੱਚ ਹੀ ਰਹਿ ਗਿਆ ਹੈਗਾ, ਜਿਹੜਾ ਕਿ ਪਾਣੀ ਦੇ ਵਿੱਚ ਹੈਗਾ। ਹੋ ਸਕਦਾ ਪਾਣੀ ਦੇ ਵਿੱਚ ਉਹ ਵਹਾਅ ਦੇ ਨਾਲ ਅੱਗੇ ਵੀ ਚਲ ਗਿਆ ਹੋਵੇ ਜਾਂ ਪਾਣੀ ਦਾ ਅ, ਜੇ ਸਟੇਬਲ ਉੱਥੇ ਰਿਹਾ ਤਾਂ ਪਾਣੀ ਦਾ ਸਮਾਨ ਆ ਉੱਥੇ ਵੀ ਹੋਵੇ। ਤੇ ਲੇਕਿਨ ਪ੍ਰਸ਼ਾਸਨ ਵੱਲੋਂ ਜਿਹੜੇ ਇੱਥੇ ਆ, ਸਿਰਫ ਇੱਥੇ ਐਸਐਚਓ ਫਿਲੌਰ, ਥਾਣਾ ਫਿਲੌਰ ਤੋਂ ਇੱਥੇ ਇਹਨਾਂ ਦੀ ਦੇਖਭਾਲ ਲਈ ਆਏ ਸੀ, ਪੁੱਛਗਿੱਛ ਕਰਨ ਲਈ ਆਏ ਸੀ, ਲੇਕਿਨ ਡਰੇਨ ਵਿਭਾਗ ਦਾ ਕੋਈ ਵੀ ਵਿਅਕਤੀ ਜਾਂ ਸਰਕਾਰ ਦਾ ਕੋਈ ਵੀ ਵਿਅਕਤੀ ਇਹਨਾਂ ਦੀ ਇੱਥੇ ਸਾਰ ਲੈਣ ਨਹੀਂ ਆਇਆ। ਅਗਲੇ ਕੁਝ ਘੰਟਿਆਂ ਵਿੱਚ ਪਾਣੀ ਦਾ ਜਿਹੜਾ ਵਹਾਅ ਆ ਉਹ ਘਟਦਾ ਜਾਂ ਵੱਧਦਾ, ਲੇਕਿਨ ਸਾਡੀ ਡਰੇਨ ਵਿਭਾਗ ਦੇ ਜਿਹੜੇ ਐਸਡੀਓ ਫਿਲੌਰ ਹੈਗੇ ਆ ਇੱਥੇ ਗੁਪਤਾ ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਹੈਗੀ। ਉਹਨੇ ਕਿਹਾ ਕਿ ਪਿੱਛੋਂ ਹੱਲੇ ਪਾਣੀ ਆਉਣ ਦਾ ਕੋਈ ਵੀ ਸਾਨੂੰ ਇਨਫੋਰਮੇਸ਼ਨ ਨਹੀਂ ਹੈਗੀ ਆ, ਲੇਕਿਨ ਪੈਂਹਠ ਹਜ਼ਾਰ ਕਿਊਸਕ ਜਿਹੜਾ ਪਾਣੀ ਡਿਜ਼ਰਵ ਹੋਣਾ ਹੈਗਾ, ਇਸ ਟਾਈਮ ਜਿਹੜਾ ਨੱਬੇ ਹਜ਼ਾਰ ਕਿਊਸਕ ਜਿਹੜਾ ਸਤਲੁਜ ਦਰਿਆ ਵਿੱਚ ਪਾਣੀ ਚੱਲ ਰਿਹਾ ਹੈਗਾ। ਕੈਮਰਾ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਪਾਲ, ਏਪੀ ਨਿਊਜ਼ ਪੰਜਾਬੀ, ਫਿਲੌਰ ਸ਼ਹਿਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।